ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕਿ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ। ਸੂਏ ਸੂਏ ਨਾਗ ਤਾਂ ਦੋ ਟਾਈਮ ਚੋ ਕੇ ਲਵੋ, ਜੇ ਗੱਭਣ ਆ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਲਓ, ਜੇ ਗੱਭਣ ਤੋਕੜ ਚੈੱਕ ਪਾਸ ਆ ਤਾਂ ਡਾਕਟਰ ਲੈ ਕੇ ਚੈੱਕ ਪਾਸ ਕਰਾ ਕੇ ਲਿਆਓ ਤਾਂ ਕਿ ਕੱਲ੍ਹ ਨੂੰ ਕੋਈ ਖੱਜਲ ਖੁਆਰੀ ਕਿਸੇ ਨਾ ਹੋ ਸਕੇ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਕਈ ਵੀਰਾਂ ਦੇ ਫੋਨ ਆਉਂਦੇ, ਬਾਈ ਸਾਨੂੰ ਗਾਂ ਲੈ ਦੇ ਬਾਈ, ਉਦੋਂ ਨੂੰ ਗਾਂ ਵਿਕ ਜਾਂਦੀ। ਮੇਰੇ ਚੈਨਲ ਤੇ ਵੀਡੀਓ ਪੈਂਦੇ, ਪਸ਼ੂ ਪੈਂਦੇ ਭਾਅ ਵਾਲੇ ਛੋਟੇ, ਉਹ ਪਸ਼ੂ ਉਹਦੀ ਵੀਡੀਓ ਪੈਣ ਸਾਰੀ ਵਿਕ ਜਾਂਦਾ। ਚੈਨਲ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੇ ਮਿਲ ਸਕੇ, ਤੁਸੀਂ ਵੀ ਛੋਟੇ ਭਾਅ ਤੱਕ ਪਸ਼ੂ ਖਰੀਦ ਸਕੋ। ਆਓ ਕਰਦੇ ਆ ਬਾਕੀ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪਚਨ ਕਰੇ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਅਮਨਦੀਪ ਸ਼ਰਮਾ, ਪਿੰਡ ਲੰਗਿਆਣਾ ਜੀ।
ਠੀਕ ਆ ਬਾਈ, ਇੱਕ ਵੈੜੋ ਕਾਊ ਅੱਜ?
ਹਾਂਜੀ, ਇਹ ਦੂਜਾ ਸੂਆ ਵੈੜ ਵਿਕਾਊ ਹੈ ਜੀ, ਐਚ ਐਫ ਵੈੜ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ?
ਇਹਨੂੰ 3 ਕੁ ਮਹੀਨੇ ਹੋ ਗਏ, 3 3.5। ਜਦੋਂ ਮੰਨ ਲਓ ਵੱਛੀ ਉਹਨਾਂ ਨੇ ਰੱਖ ਲਈ ਬਈ, ਵੱਛੀ ਨਾਲ ਹੁੰਦੀ ਤਾਂ ਆਪਾਂ ਮੁੱਲ ਵੀ ਉਹ ਜਿਹਾ ਕਰਨਾ ਸੀ, ਉਹ ਜੀ ਆਪਾਂ ਨੂੰ ਉਹਨਾਂ ਨੇ ਰੇਟ ਘਟਾ ਦਿੱਤੀ ਆ।
ਹਾਂਜੀ, ਠੀਕ ਹੈ, ਚਲੋ ਅੱਛੀ ਰੱਖ ਲਈ ਮਗਰੋਂ।
ਹਾਂਜੀ, ਵੱਛੀ ਰੱਖ ਲਈ ਆ ਆਈ।
ਵੱਛੀ ਤਾਂ ਬਹੁਤ ਸ਼ੌਕੀਨ ਲੋਕੀ ਸਾਂਭਣ ਲੱਗ ਪਏ ਹੁਣ ਵੱਛੀਆਂ।
ਹਾਂਜੀ, ਵੱਛੀ ਕਿਉਂਕਿ ਉਹ ਕਹਿੰਦੇ ਅਸੀਂ ਘਰੇ ਤਿਆਰ ਕਰਨੀ ਆ, ਪ੍ਰਿੰਟ ਬਹੁਤ ਚੰਗਾ ਸੀਗਾ।
ਠੀਕ ਹੈ ਜੀ। ਦੁੱਧ ਬਈ ਜਿਹੜਾ ਕੰਡੇ ਵਾਲਾ ਜਮਾਂ ਤਿਆਰ ਆ।
ਹੁਣ ਅਗਲਾ 10 ਮੰਨ ਕੇ ਆ ਜੇ, ਮੈਂ ਵੀ 10 ਮੰਨ ਕੇ ਲਿਆਂਦੀ ਆ।
ਹਾਂਜੀ,
ਦੁੱਧ ਇਸ ਟਾਈਮ ਥੱਲੇ 11 ਕਿਲੋ ਆ, 5.5 5 ਕਿਲੋ ਕੱਢਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ, ਦੁੱਧ ਜਾਊਗੀ ਵੈੜ ਦੂਜੀ ਇਹ 15 ਕਿਲੋ ਦੀ ਤਾਂ ਆਰਾਮ ਨਾਲ ਖੁੱਲੇ ਜਾਊਗੀ, ਕਿਉਂਕਿ ਉਹ ਪਾਉਂਦੇ ਨਹੀਂ ਸੀ ਇਹਨੂੰ ਫੀਡ, ਹਰੇ ਵਿਚਾਰੇ ਤੇ ਸੀ।
ਠੀਕ ਹੈ ਜੀ,
ਉਹ ਕਹਿੰਦੇ ਬਈ ਸਾਨੂੰ ਕੋਈ ਦੁੱਧ ਦਾ ਲਾਲਚ ਨਹੀਂਗਾ, ਸਾਡੇ ਘਰ ਦਾ ਡੰਗੇ ਲਈ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨੇ ਮਾਲ ਸੀਗਾ ਥੋੜਾ ਜ਼ਿਆਦੇ ਤੇ ਇਹਨੇ ਮਾਲ ਨੂੰ ਕਹਿੰਦੇ ਵਾਰਾ ਨਹੀਂ ਖਾਂਦੀ ਤੇ ਘਰ ਦੇ ਦਾਣੇ ਤੇ ਚੱਲਦੀ ਸੀਗੀ।
ਠੀਕ ਆ,
ਜਿਵੇਂ ਜਿਵੇਂ ਉਹ ਫੀਡ ਪਾਉਂਗੇ ਇਹ ਆਟੋਮੈਟਿਕ ਦੁੱਧ ਵਧੂਗੀ।
ਠੀਕ ਹੈ ਜੀ, ਠੀਕ ਆ।
ਤੇ ਮੇਰੇ ਕੋਲ ਠੰਡੀ ਸੀਲ, ਪੈਰ ਨਹੀਂ ਚੱਕਦੀ ਜਿੰਨਾ ਟਾਈਮ ਦੀ ਬਾਲਟੀ ਨਹੀਂ ਚੱਕਦੇ ਗੀ।
ਠੰਡੀ ਸੀਲ ਆ ਬਾਈ ਜਮਾਂ? ਠੀਕ ਆ ਬਾਈ, ਤੋਰ ਲਈ ਮਾੜੀ ਜੀ।
ਹੋਰ
ਲਓ ਵੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਆ, ਵਜਨ ਵਜਨ ਬਹੁਤ ਹੈਗਾ ਬਾਈ ਦਾ। ਵੱਛੀ ਦਾ 3.5 ਮਹੀਨੇ ਸੂਈ ਨੂੰ ਸਮਾਂ ਹੋ ਗਿਆ, ਹੀਟ ਚ ਆ ਥੋੜੀ।
ਹੀਟ ਚ ਹੈ ਵੈੜ,
ਬਾਈ ਕਹਿੰਦਾ ਵੀ ਟੀਕਾ ਭਰਾ ਦਊਂਗਾ ਤਾਂ ਬਣ ਵੀ ਜਾਊਗੀ। ਵਜਨ ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ, ਕੱਦ ਕਾਠ ਚੰਗਾ ਵਾ, ਨਿੱਗਰ ਆ ਗਈ। ਲੈ ਬਾਈ ਮੋੜ ਲਿਆ। ਥਣਾਂ ਦਾ ਸਾਈਜ਼ ਹੱਥੀ ਚੁਆਈ ਵਾਲਾ ਬਹੁਤ ਸੋਹਣਾ ਤੇ ਮੁੱਠੀ ਵਾਲਾ ਥਾਣਾ, ਮੋਟਾ ਥਾਣਾ।
ਥਾਣ ਭਾਈ ਬਹੁਤ ਮੋਟਾ ਕੱਢਦੀ ਆ, ਚਵਾਈ ਤਾਂ ਬਾਹਲੀ ਸਾਫ ਆ, ਇੱਕ ਨੰਬਰ ਚਵਾਈ ਆ
ਠੀਕ ਆ ਬਾਈ। ਲੋ ਗੁਲਾਬੀ ਥਾਣਾ ਕਿ ਚਾਰ ਹੀ ਥਾਣਾ, ਕੋਈ ਫੋੜ ਨਹੀਂ, ਛਾਂਗ ਨਹੀਂ, ਘੋੜੀ ਵਰਗੀ ਵਹਿੜਾ, ਦੂਜਾ ਸੂਆ ਸੂਈ ਵੀ ਆ। ਮਗਰ ਦੇ ਵੱਛੀ ਸੀ, ਉਹ ਮਾਲਕਾਂ ਦੇ ਰੱਖ ਲਈ ਆ ਗਈ। ਬਾਈ ਦੱਸਦਾ ਬਈ ਉਹਨਾਂ ਬੰਦੇ ਸ਼ੌਂਕ ਨਾਲ ਰੱਖੀ ਸੀ ਘਰੇ, ਕੋਈ ਫੀਡ ਬਾਹਲਾ ਪਾਉਂਦੇ ਨਹੀਂ ਸੀਗੇ। ਜਿਹੜਾ ਦੁੱਧ ਅੱਜ ਦੁੱਧ 11 ਕਿਲੋ ਆ, ਪਰ ਤੁਸੀਂ 10 ਕਿਲੋ ਚੋ ਕੇ ਲੈ ਜਾਓ।
ਬਾਈ। ਉਹ 18 ਕਿਲੋ ਦੁੱਧ ਤੋਂ 18 ਕਿਲੋ ਦੁੱਧ ਤੇ ਸਟਾਰਟਿੰਗ ਸੀ 18 ਕਿਲੋ, ਤੇ ਉਹ ਕਹਿੰਦੇ ਬਸ ਜਿਵੇਂ ਫੀਡ ਜੀ ਬੰਦ ਕਰਤੀ ਤਾਂ ਹੌਲੀ ਹੌਲੀ ਬਸ ਆਪ ਤੇ ਤਿਆਰ ਘਟੀ ਗਈ ਆ ਉਵੇਂ ਉਵੇਂ, ਬਸ ਦਾਣੇ ਤੇ ਚੱਲੀ ਜਾਂਦੀ ਜਿਵੇਂ ਚੱਲੀ ਜਾਂਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਬਾਈ ਕਹਿੰਦਾ ਉਹਨਾਂ ਨੇ ਬਾਈ ਘਰੇ ਦੁੱਧ ਪੀਣ ਲਾਈ ਸੀ, ਫੀਡ ਫੂਡ ਬਾਹਲੀ ਨਹੀਂ ਪਾਉਂਦੇ ਸੀਗੇ।
ਮਿਲਕ ਲੈਣ ਦੇਖੋ ਕਿੰਨੀ ਮੋਟੀ ਪਈ ਇਹਦੀ।
18 ਕਿਲੋ ਸਟਾਰਟ ਕੀਤੀ, ਪਰ ਹੁਣ ਜਿਵੇਂ ਫੀਡ ਪਾਉਂਗੇ ਦੁੱਧ ਵੱਧ ਜਾਊਗੀ। ਮਿਲਕ ਵੇਨ ਪੂਰੀ ਮੋਟੀ ਹੈਗੀ, ਹੁਣ ਤੇ ਬਰੀਕ ਬਰੀਕ ਵੇਨ ਚ ਬਹੁਤ ਚੰਗੀਆਂ ਵਾ ਦੁੱਧ ਵਾਲੀਆਂ। ਵਜਨ ਵਜਨ ਬਹੁਤ ਆ, ਪ੍ਰਿੰਟ ਪੁੰਟ ਬੱਚੀ ਦਾ ਬਹੁਤ ਚੰਗਾ, ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ। ਮੁੱਲ ਬਾਈ ਇਹਦਾ?
ਮੁੱਲ ਬਾਈ ਆਪਾਂ ਜਮਾਂ ਲੈਣ ਦੇਣ ਵਾਲਾ ਹੀ ਆ 35,000।
ਠੀਕ ਆ। ਵਿੱਚੋਂ ਲੋ ਜੋ ਜਮਾ ਜਾਇਜ਼ ਮੁੱਲ ਆ, 35,000 ਰੁਪਈਆ, ਫੁੱਲ ਵੱਡੀ ਵਹਿੜ ਆ।
ਵਿੱਚੋਂ ਮਾਨਤਾਨ ਕਰ ਦਿਆਂਗੇ ਜ਼ਰੂਰ ਥੋੜਾ ਬਹੁਤ। ਕਬੂਤਰ ਚਿੱਟੀ ਆਂਡੇ ਵਰਗੀ ਵੱਛੀ ਆ।
ਠੀਕ ਆ, ਪਿੱਠ ਪੁੱਠ ਦੀ ਬਹੁਤ ਚੰਗੀ ਤੇ ਵੇਖ ਸਕਦੇ ਹੋ ਜੀ।
ਚੱਕਵੇਂ ਪੁੜੇ ਦੀ ਆ।
ਹਾਂ, ਤੋਰ ਲਈ ਇਧਰੋਂ ਕਰ ਲਈ ਮਾੜੀ ਜੀ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਟੁੱਟਮਾ ਲਮਕ ਹਵਾਨਾ ਨੀਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕੋਈ ਥਣਾ ਸਾਹਿਬ ਬਹੁਤ ਚੰਗਾ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਤੇ ਗੁਲਾਬੀ ਥਣਾਂ, ਫੇਸ ਕੁਆਲਿਟੀ ਚੰਗੀ ਹੈਗੀ। 35,000 ਦਾ ਮੁੱਲ ਆ, 11 ਕਿਲੋ ਦੁੱਧ ਕੰਡੇ ਵਾਲਾ। ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਦੁੱਧ ਤੁਸੀਂ ਚੋ ਲੈਣਾ ਦੋ ਟਾਈਮ ਆਪਦਾ ਤੇ ਪੈਸੇ ਬਾਈ ਨੇ ਲੈ ਲੈਣੇ ਆ, ਤਸੱਲੀ ਪਰਖ ਤੁਸੀਂ ਕਰ ਲੈਣੀ ਹੈ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।